ਹਾਂਜੀ, ਸਤਿ ਸ੍ਰੀ ਅਕਾਲ ਮਿੱਤਰੋ, ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦਾ ਬਲੌਗ ਆਪਾਂ ਕਰਤਾ ਸਟਾਰਟ, ਤੇ ਬੰਦੇ ਤੋਂ ਵੀ ਕੈਮਰਾ ਦੇ ਕੇ ਰੌਲਾ ਪਾਈ ਜਾਂਦੇ। ਹਾਂ ਦੱਸ ਹੁਣ ਤੂੰ ਕੀ ਬੋਲ ਰਹਾ ਥਾ? बोल, कैमरे के सामने बोलती बंद होगी।
हैं क्या
तो बोल फिर, क्या बोल रहा था?
क्या बोलूं मैं?
कल तेरा वीडियो बना है नहाते समय।
मेरा थोड़ी ना था, कोई और था उसमें।
हाँ, किसका था? अच्छा, और था।
हाँ ये थे।
ਉਸਤਾਦ ਸਵੇਰੇ ਸਵੇਰੇ ਆ ਗਿਆ ਮੱਛੀਆਂ ਫੜਨ ਅੱਜ। ਅੱਗੇ ਲੰਚ ਟਾਈਮ ਫੜਦੇ ਅੱਜ ਸਵੇਰੇ ਸਵੇਰੇ। उस्ताद क्या हो गया आज? कल ज्यादा मिला क्या, इसलिए आज सुबह सुबह ही पकड़ लिया है। ठंडी नहीं लग रही?
कल ज्यादा नहीं मिली इसलिए आज सुबह सुबह घूम।
<laughs> ठंडी नहीं लग रही ठंडी?
ना, हम मछुआरे हैं भैया, ठंड नहीं लगती।
अच्छा, इधर भी सरिया लगा के और उधर भी सरिया इसको बांध दिया है। आओ, ठीक है,
हमारे बड़े भैया मछुआरे गमछा डाल के हैं, देखो।
चलो। अच्छा, ये साहब वेरी नाइस। ठीक है ठीक है। अंसारी तू भी पकड़ ले जा। अंसारी को तो ठंडी बहुत लगती है, तो पानी के अंदर पैर नहीं घुसाएगा। <laughs> ना पन्नी में। <laughs>
कपड़ा ले चला यार आगे।
अभी नहा लो थोड़ा, मच्छी टाइप चल के दिखाना पानी में।
नहा लो।
हाँ नहा लो, चलना नीचे नीचे मच्छी टाइप
मच्छी टाइप चलो, मच्छी टाइप।
चलना, मारना डुबकी, मारो ना।
मच्छी टाइप लोग मारे लोग
ए ओ वाओ, ओ हो हो हो,
दिख ही नहीं रहा।
दिख रहा है वीडियो में पूरा दिख रहा है।
हैं?
ਵਾਹ ਮਿੱਤਰੋ, ਅੱਜ ਦਾ ਹੈਗਾ ਚੌਥਾ ਗਾਡਰ ਤੇ ਅੱਜ ਹੈਗਾ ਐਤਵਾਰ, ਤੇ ਮੁੰਡੇ ਕਹਿੰਦੇ ਆ ਵੀ ਰੋਟੀ ਵੀ ਨਹੀਂ ਖਾਣੀ ਅੱਜ। ਡੇਢ ਵਜੇ ਚੱਲਿਆ ਗਿਆ। ਨਹੀਂ ਰੋਟੀ ਵੀ ਖਾ ਲਓ,
ਹਜੇ ਭੁੱਖ ਨਹੀਂ, ਭੁੱਖ ਨਹੀਂ ਲੱਗੀ ਭਾਜੀ ਹਲੇ।
ਭੁੱਖ ਕੀ ਲੱਗਣੀ ਉਹਨੇ ਤੇ ਚਾਰ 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 ਪਰੌਂਠੇ ਕੀ ਚਾ ਇੱਕ ਚ ਚਾਰ ਆਉਂਦੇ ਆ ਨਾ, ਚਾਰ ਲਿਫਾਫੇ ਪਰੌਂਠਿਆਂ ਦੇ ਖਾਦੇ ਨੇ।
ਇੱਕ ਚਾਰ
ਇੱਕ ਚੌਕਾ ਚੌਕਾ, ਦੋ ਚੌਕੇ ਅੱਠ, ਤਿੰਨ ਚੌਕੇ ਬਾਰਾਂ ਤੇ ਚਾਰ ਚੌਕੇ ਸੋਲਾਂ। ਸੋਲਾਂ ਪਰੌਂਠੇ ਖਾ ਗਿਆ। ਵੀਹ ਸੋਲਾਂ ਪਰੌਂਠੇ ਖਾ ਗਿਆ, ਭੁੱਖ ਨੂੰ ਕੀ ਲੱਗਣੀ। ਸੋਲਾਂ ਪਰੌਂਠੇ ਖਾ ਗਿਆ। ਕਿਤਨੇ ਪਰੌਂਠੇ ਖਾਇਆ? ਪੰਦਰਾਂ ਪਰੌਂਠੇ। ਸੋਲਾਂ ਖਾਇਆ ਸਾਲਾ, ਇੱਕ ਮੈਂ ਚਾਰ ਆਤੇ ਹੈ।
ਇੱਕ ਚਾਰ ਹੋਤੇ ਹੈ।
ਤੇ ਰੋਟੀ ਖਾਣ ਦਾ ਅੱਜ ਨਾਂ ਨਹੀਂ ਲੈਂਦੇ, ਬਸ ਇੱਕ ਗਾਡਰ ਹੋਰ ਕਰਕੇ ਮੁੜ ਕੇ ਇਹ ਤੋਂ ਬਾਅਦ ਆਪਾਂ ਚੱਲ ਜਾਣਾ ਰੂਮ 'ਚ। ਰੂਮ 'ਚ ਜਾ ਕੇ ਦੇਖਾਂਗੇ, ਸਿਰ ਸੁਰ ਨਹਾਵਾਂਗੇ ਅੱਜ। ਬਾਕੀ ਅੰਸਾਰੀ ਪੈਗ ਲਗਾਏਗਾ आज?
ਵੀ ਫੋਰ ਲਗਾਇਆ ਤਾਂ ਲਗਾਏਗਾ।
हैं? ए सिर मत मार, पता मेरे को दो पी के सोता रात को। नहीं क्यों नहीं?
ਪੀਤਾ ਸਰੀਰ ਬੰਦਾ
हाँ बहुत शरीफ है तू, मेरे को पता।
ਗਾਡਰ ਪੇ ਐਸੇ ਨਹੀਂ ਚੜਤਾ ਤੂੰ।
मेरे मेरे पास में ही तेरा रूम है, मेरे को पता कितना शरीफ है। ਤੇ ਇਧਰ ਡੀਜ਼ਲ ਵਾਲੀ ਗੱਡੀ ਆ ਗਈ ਆ, ਸਾਰਿਆਂ ਨੂੰ ਡੀਜ਼ਲ ਡੂਜ਼ਲ ਦੇ ਕੇ ਉਧਰ ਸਲੈਬ ਦਾ ਕੰਕਰੀਟ ਹੁੰਦੀ ਹੈ, ਸਲੈਬ ਦੀ ਕੰਕਰੀਟ।
ਪੰਪ ਲੱਗਾ ਤੇ ਉਹ ਸਲੈਬਾਂ ਦੀ ਇਕੱਠੀ ਕਰ ਦੇਣੀ। ਤੇ ਆਪਾਂ ਆ ਗਏ ਇੱਥੋਂ ਤੱਕ ਤੇ ਗਾੜੀ ਆਪਣੇ ਰਹਿ ਗਿਆ ਉਹ ਉੱਥੋਂ ਤੱਕ ਪੰਜ ਪੈਪ। ਇਹ ਹੋ ਜਾਣੇ ਦਸ ਬਾਰਾਂ ਦਿਨਾਂ 'ਚ ਖਤਮ ਤੇ ਫਿਰ ਆਪਾਂ ਆ ਜਾਣਾ ਪਿੰਡ, ਫਿਰ ਪਿੰਡ ਆ ਕੇ ਮਿਲਾਂਗੇ। ਕੋਈ ਪੰਜ ਪੁੰਜ ਨਹੀਂ ਬਚੇਗਾ। ਰੂਮ ਅਪ ਲੈ ਕੇ ਕਰਨ ਲੱਗੇ, ਖੋਲਣ ਲੱਗੇ ਕਾਊਂਟਰ। ਚਲੇ ਫਿਰ ਰੂਮ ਪੇ ਚਲੇ ਰੂਮ ਚਲੋ। ਉਧਰ ਇੱਕ ਸਾਈਡ ਲੱਗੀ ਟੀ ਐਫ ਸੀ ਤੇ ਇਹ ਲਾਈਨ ਦੇ ਅੱਜ ਗਾਡਰ ਰਹਿ ਗਏ ਤਿੰਨ ਤੇ ਇੱਕ ਲਾਈਨ ਹੋਰ ਰਹਿ ਗਈ ਪੂਰੀ। ਵੇਖੋ ਕਿਆ ਬਣਦਾ। ਚੱਲੀਏ ਹੁਣ ਰੂਮ 'ਚ, ਮਿਲਦੇ ਆ ਨੈਕਸਟ ਬਲੌਗ ਦੇ ਨਾਲ। ਜੇ ਤੇ ਕਲਿੱਪ ਰੂਮ 'ਚ ਜਾ ਕੇ ਕੋਈ ਮਾਹੌਲ ਮੂਲ ਬਣਿਆ ਲਵਾਂਗੇ, ਨਹੀਂ ਤਾਂ ਫਿਰ ਮਿਲਦੇ ਆ ਅਗਲੇ ਬਲੌਗ 'ਚ। ਧੰਨਵਾਦ। ਚੱਲ ਚੱਲ, ਸ਼ਰਮ ਆ ਗਈ ਤੈਨੂੰ ਕਿ ਨਹੀਂ ਥੋੜੀ ਬਹੁਤੀ? ਹੈਂ, ਕਾਊਂਟਰ ਆਪੇ ਕੱਲ ਖੁੱਲਦਾ ਰਹੇਗਾ ਯਾਰ। ਬਸ ਕਰ। ਇਹ ਆ ਗਏ ਸਾਡੇ ਗੋਪੀ ਅੰਕਲ ਜੀ।
ਸਵੇਰੇ ਮੈਂ ਕਿਹਾ ਸਾਡਾ ਫੋਰਮੈਨ ਵਿਰਾਟ ਕੋਹਲੀ ਵਾਲਾ ਪਾਣੀ ਪੀਂਦਾ।
ਉਹ ਵਾਹ, ਕਿਹੜਾ ਵਿਰਾਟ ਕੋਹਲੀ ਜਿਹੜਾ ਪਾਣੀ ਪੀਂਦਾ, ਉਹ ਫੋਰਮੈਨ ਪਾਣੀ ਪੀਣ ਲੱਗ ਪਿਆ ਅੱਜ ਕੱਲ।
ਵਿਰਾਟ ਕੋਹਲੀ ਜਿਹੜਾ ਪੀਂਦਾ ਉਹ ਮੰਗਾਉਣਾ ਮੈਂ।
ਇਹ ਸਾਡੇ ਗੋਪੀ ਅੰਕਲ ਜੀ। ਗੋਪੀ ਅੰਕਲ ਜੀ, ਗੋਪੀ ਅੰਕਲ ਜੀ, कैसे हो? हम बढ़िया।
बढ़िया, क्या क्या हाल चाल भाई?
हमको भी सिखा दो यार थोड़ी।
कैसे हो? हाँ, पकड़ के सीखना पड़ेगा, पकड़ के सीखना पड़ेगा,
हम्म हाँ, पकड़ के <laughs> वो तो लीवर को पकड़ के ही सीखेंगे, ऐसे तो कोई नहीं सीखता।
पकड़ के हिलाना पड़ेगा पहले।
हाँ ठीक है ठीक। ਲੋ ਜੀ, ਇਹਦਾ ਏਸੀ ਦਾ ਸਮਾਨ ਖਿੰਡ ਰਿਹਾ ਵਾ। ਜਿੱਥੇ ਆਪਾਂ ਰਹਿੰਦੇ ਆ ਆਪਣੇ ਰੂਮ ਦੇ ਲਾਗੇ ਲਾਗੇ ਦ੍ਰਿਸ਼। ਬੰਦੇ ਆ ਗਏ ਡਿਊਟੀ ਤੋਂ, ਆਪਾਂ ਪਹਿਲਾਂ ਆ ਗਏ। ਆਪਾਂ ਆਣ ਕੇ ਸਿਰ ਸੁਰ ਨਹਾ ਕੇ ਕੱਪੜੇ ਕੁੱਪੜੇ ਧੋ ਲਏ ਆ ਤੇ ਇਹ ਆਏ ਹੁਣ ਉਤਰਨ ਦਾ। ਤੇ ਜਿੱਥੇ ਆਪਾਂ ਰਹਿੰਦੇ ਉੱਥੋਂ ਦਾ ਘੈਂਟ ਵਿਊ, ਸ਼ਹਿਰ ਹੀ ਆ ਇੱਕ ਹਿਸਾਬ ਦਾ। ਉਹ ਪੰਜਾਬੀ ਰਹਿੰਦੇ ਉੱਥੇ, ਬਿਲਡਿੰਗ ਦੀ ਦੁਕਾਨ ਆ ਆਸ ਦੀ। ਇਹ ਪੰਜਾਬੀ ਆ, ਉਹਨਾਂ ਦੀ ਬਿਲਡਿੰਗ ਦੀ ਦੁਕਾਨ ਆਹ। ਉਹ ਤਾਂ ਆਪਾਂ ਗੋਲਗੱਪੇ ਖਾ ਕੇ ਆਉਣੇ ਕੜੀ ਤਾਂ ਬਹੁਤ ਟੇਸਟੀ ਬਣਾਉਂਦੇ।